ਬੋਲੇ ਸੋ ਨਿਹਾਲ।
ਅਸੀਂ ਕਹਿ ਦਿੱਤਾ ਜੀ, ਇਸ ਤਰ੍ਹਾਂ ਪਰਮਾਤਮਾ ਦੀ ਭਗਤੀ ਕਰ ਬੰਦਿਆ ਜਿਵੇਂ ਇੱਕ ਕੁੱਤਾ ਆਪਣੇ ਸੁਆਮੀ ਦਾ ਵਫਾਦਾਰ ਹੈ। ਤੇ ਕੱਲ ਸ਼ਲੋਕ ਅਸੀਂ ਇਹ ਪੜ੍ਹਿਆ ਸੀ, ਏਕ ਭਗਤ ਭਗਵਾਨ ਜਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹਿ ਤਨ। ਇਹ ਸ਼ਲੋਕ ਦੋਨੋਂ ਇਕੱਠੇ ਕੱਲ ਇਸ ਨਾਲ ਸਮਾਪਤੀ ਕੀਤੀ। ਹੁਣ ਉੱਥੇ ਸਵਾਨ ਸ਼ਬਦ ਵਰਤਿਆ ਤੇ ਇੱਥੇ ਵੀ ਸਵਾਨ ਸ਼ਬਦ ਵਰਤਿਆ, ਲਫ਼ਜ਼ ਸਿੱਧੇ ਉਹੀ ਨੇ। ਉੱਥੇ ਜਿਹੜਾ ਭਗਤੀ ਤੋਂ ਵਿਹੂਣ ਹੈ ਉਹਦੀ ਜ਼ਿੰਦਗੀ ਇਸ ਤਰ੍ਹਾਂ ਹੈ ਕਿ ਜਿਵੇਂ ਇੱਕ ਸੂਰ ਦੀ ਤੇ ਕੁੱਤੇ ਦੀ। ਵਾਹਿਗੁਰੂ ਮੈਂ ਲਫ਼ਜ਼ ਠੇਠ ਪੰਜਾਬੀ 'ਚ ਹੀ ਬੋਲਾਂਗਾ, ਉਂਝ ਜੇ ਕਹੋ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਸਵਾਨ ਹੈ ਸੂਕਰ ਹੈ, ਸਿੱਧੇ ਪੰਜਾਬੀ ਸ਼ਬਦ ਜਿਵੇਂ ਇੱਕ ਸੂਰ ਤੇ ਕੁੱਤੇ ਦੀ। ਹੁਣ ਜਿਹੜੀ ਉਦਾਹਰਨ ਕੁੱਤੇ ਦੀ ਉੱਤੇ ਦਿੱਤੀ ਭਗਤੀ ਤੋਂ ਵਿਹੂਣ ਦੀ ਹੈ, ਹੁਣ ਅੱਗੇ ਉਦਾਹਰਨ ਉਸ ਕੁੱਤੇ ਦਾ ਜ਼ਿਕਰ ਕੀਤਾ ਹੈ ਸੱਚੀ ਮੁੱਚੀ ਜਿਹੜਾ ਪਿਆਰਿਓ ਥਾਂ ਥਾਂ ਤੇ ਮੂੰਹ ਨਹੀਂ ਮਾਰਦਾ, ਭੁੱਖਾ ਮਰ ਜਾਏਗਾ ਪਰ ਮਾਲਕ ਦੇ ਬੂਹੇ ਤੋਂ ਬਿਨਾਂ ਕਿਸੇ ਦੇ ਬੂਹੇ ਉੱਤੇ ਨਹੀਂ ਜਾਂਦਾ। ਇਸ ਬੇਨਤੀ ਨੂੰ ਫਿਰ ਥੋੜਾ ਜਿਹਾ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨਾਂ 'ਚ ਖੋਲ ਲੈਂਦੇ ਹਾਂ ਜੀ। ਇਹ ਇਨਸਾਨਾਂ ਤੇ ਢੁਕਦਾ ਹੈ, ਇਹ ਇਕੱਲੇ ਕੁੱਤਾ ਤਾਂ ਇੱਕ ਪਾਤਰ ਬਣਾ, ਕੁੱਤਾ ਤਾਂ ਇੱਕ ਉਦਾਹਰਨ ਲੈ ਲਈ ਨਾ, ਇਹ ਕੁੱਤੇ ਦਾ ਸੁਭਾਅ ਮਨੁੱਖੀ ਸੁਭਾਅ ਦੀ ਵਿਆਖਿਆ ਕਰ ਰਿਹਾ ਹੈ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਬਚਨ ਆਉਂਦਾ ਹੈ ਕਿ ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੈ ਦੁਆਰ ਸੁਆਨ ਜਿਉ ਡੋਲਤ, ਨੈ ਸੁਧ ਰਾਮ ਭਜਨ ਕੀ। ਹੁਣ ਉੱਥੇ ਵੀ ਸ਼ਬਦ ਸੁਆਨ ਆ ਗਿਆ, ਭਾਵੇਂ ਮੇਰਾ ਪ੍ਰਕਰਨ ਨਹੀਂ ਪਰ ਮੈਂ ਫਿਰ ਵੀ ਬੇਨਤੀ ਕਰਦੇ ਹਾਂ, ਜਿਹੜਾ ਬੰਦਾ ਪਾਠ ਕਰਦਾ ਹੈ ਕਈ ਵਾਰੀ ਮਨ 'ਚ ਆ ਹੀ ਜਾਂਦਾ। ਹੁਣ ਦੋਨੋਂ ਸ਼ਲੋਕ ਇਕੱਠੇ ਨੇ, ਇੱਕ ਪਾਸੇ ਭਗਤੀ ਤੋਂ ਵਿਹੂਣਾ ਸੁਆਨ, ਦੂਜੇ ਪਾਸੇ ਸਤਿਗੁਰੂ ਅੱਗੇ ਕਰਨੇ ਇਸ ਤਰ੍ਹਾਂ ਭਗਤੀ ਕਰ ਜਿਵੇਂ ਕੁੱਤਾ। ਹੁਣ ਉਹ ਸੁੱਖ ਹੈ ਹੇਤ ਬਹੁਤ ਦੁੱਖ ਪਾਵਤ, ਹਿੰਦੀ ਹੈ ਜੀ, ਸੇਵ ਕਰਤ ਜਨ ਜਨ ਕੀ, ਦੁਆਰੈ ਦੁਆਰ ਸੁਆਨ ਜਿਉ ਡੋਲਤ, ਨੈ ਸੁਧ ਰਾਮ ਭਜਨ ਕੀ। ਇੱਕ ਕੁੱਤਾ ਵੀ ਫਿਰ ਵੇਖੋ ਮੇਰੀ ਅਰਜ਼ ਏ, ਇਹ ਉਦਾਹਰਨਾਂ ਭਾਰਤ ਦੀਆਂ ਨੇ ਕਿ ਇੱਕ ਉੱਥੇ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਨੇ ਜੀ, ਸੱਚੀ ਜੇ ਕਿ ਜਿੰਨੇ ਬੰਦਿਆਂ ਨੂੰ ਉੱਥੇ ਅਵਾਰਾ ਕੁੱਤੇ ਪਾੜਦੇ ਪਏ ਨੇ ਨਿਆਣਿਆਂ ਨੂੰ, ਸ਼ਾਇਦ ਕਿਤੇ ਹੋਰ ਮੁਲਕ 'ਚ ਇੰਨੇ ਹੋਣ। ਹੁਣ ਇੱਕ ਕੁੱਤਾ ਉਹ ਵੇ ਜਿਹੜਾ ਦਰ ਦਰ ਤੇ ਭਟਕ ਰਿਹਾ, ਉਹਨੂੰ ਚੈਨ ਕੋਈ ਨਹੀਂ। ਸੱਚੀ ਜੀ, ਜਿੱਥੇ ਜਿਹਦਾ ਵਹਿੰਦਾ ਕਿ ਕੂੜੇ ਤੇ ਵੀ ਤੁਰਿਆ ਫਿਰਦਾ, ਗੰਦਗੀ ਵਿੱਚ ਵੀ ਤੁਰਿਆ ਫਿਰਦਾ, ਖੱਡੋ ਰੋੜੀ ਵਿੱਚ ਵੀ ਤੁਰਿਆ ਫਿਰਦਾ, ਦੁੱਧ ਮਿਲਦਾ ਉਹ ਵੀ, ਰੋਟੀ ਮਿਲ ਜਾਏ ਉਹ ਵੀ, ਅਨਾਜ ਮਿਲ ਜਾਏ ਉਹ ਵੀ। ਪਰ ਪਿਆਰਿਓ ਇੱਕ ਕੂਕਰ ਹੋਵੇ ਜਿਹੜਾ ਮਾਲਕ ਦੇ ਦਰ ਤੇ ਬੈਠਾ ਉਹਦਾ ਵਫਾਦਾਰ ਏ। ਇਹ ਅਸਲ 'ਚ ਕੁੱਤਿਆਂ ਦੀ ਕਹਾਣੀ ਨਹੀਂ, ਇਹ ਬੰਦੇ ਦਾ ਅੰਦਰ ਦਾ ਸੁਭਾਅ। ਇੱਕ ਲਾਲਚੀ ਬੰਦਾ ਉਹ ਹੈ ਜਿਹੜਾ ਆਪਣੇ ਸਵਾਰਥ ਨੂੰ ਮੁੱਖ ਰੱਖ ਕੇ ਹਰ ਥਾਂ ਤੇ ਜਿੱਥੇ ਦੇਖਿਆ ਉੱਥੇ ਮੂੰਹ ਮਾਰਨ ਲੱਗ ਪੈਂਦਾ। ਤੇ ਇੱਕ ਇਨਸਾਨ ਉਹ ਵੇ ਜਿਹੜਾ ਗੁਰਮੁਖ ਹੈ, ਭਾਵੇਂ ਭੁੱਖਾ ਮਰ ਜਾਏ ਪਰ ਕਦੀ ਆਪਣੇ ਮੁਰਸ਼ਿਦ ਦੇ ਦਰ ਨੂੰ ਨਹੀਂ ਛੱਡ ਕੇ ਜਾਂਦਾ। ਸੁਆਨ ਤਾਂ ਦੋਨੋਂ ਸ਼ਬਦ ਵਰਤਿਆ। ਇੱਕ ਬਚਨ ਪੜ੍ਹਿਆ ਜਾਂਦਾ ਹੈ ਕਿ ਚਾਕੀ ਚਾਟੈ ਚੋਨ ਖਾਹੇ, ਚਾਕੀ ਕਾ ਚਿਥਰਾ ਕਹਾਂ ਲੈ ਜਾਏ, ਭਗਤ ਕਬੀਰ ਸਾਹਿਬ। ਉਹ ਬਿਰਤੀ ਹੈ, ਇਹ ਸਵਾਨ ਬਿਰਤੀ ਜੀ। ਇੱਕ ਥੋੜ੍ਹੀ ਜਿਹੀ ਮੈਂ ਫਿਰ ਉਦਾਹਰਨ ਇੱਕ ਹੋਰ ਦੇ ਦੇਣਾ। ਗੁਰੂ ਨਾਨਕ ਸਾਹਿਬ ਜੀ ਨੇ, ਕਿਉਂਕਿ ਤੇ ਸ਼ਬਦ ਆਇਆ ਸਵਾਨ, ਕੱਲ੍ਹ ਵੀ ਆਇਆ ਅੱਜ ਵੀ। ਹਜ਼ੂਰ ਨੇ ਇੱਕ ਵਾਰ ਬਚਨ ਕੀਤਾ, ਇਤਿਹਾਸ ਵਿੱਚ ਹੈ ਕਿ ਜਿਹੜਾ ਗੁਰਮੁਖ ਹੈ ਉਹਦੀ ਬਿਰਤੀ ਸ਼ੇਰ ਵਰਗੀ ਚਾਹੀਦੀ ਹੈ। ਉੱਥੇ ਉਦਾਹਰਨ ਕੁੱਤੇ ਦੀ ਹੋਰ ਬਦਲ ਦਿੱਤੀ, ਕਹਿੰਦੇ ਮਨਮੁਖ ਦੀ ਬਿਰਤੀ ਸਵਾਨ ਵਰਗੀ ਹੈ। ਮਹਾਰਾਜ ਇਹ ਕਿਉਂ? ਕਹਿਣ ਲੱਗੇ ਸਵਾਨ ਨੂੰ, ਕੁੱਤੇ ਨੂੰ ਪੱਥਰ ਮਾਰੋ ਨਾ, ਸੋਟਾ ਮਾਰੋ, ਕੋਈ ਸ਼ਮਕ ਮਾਰੋ, ਕੋਈ ਚੀਜ਼ ਮਾਰੋ, ਜਿਹੜੀ ਚੀਜ਼ ਉਸ ਕੁੱਤੇ ਦੇ ਤਨ ਨੂੰ ਵੱਜਦੀ ਹੈ ਉਹ ਉਸ ਵੱਲ ਧਿਆਨ ਦਿੰਦਾ ਹੈ। ਪੱਥਰ ਵੱਲ ਧਿਆਨ ਦਿੱਤਾ, ਸੋਟੇ ਵੱਲ ਧਿਆਨ ਦਿੱਤਾ, ਕੋਈ ਚੀਜ਼ ਮਾਰੋ ਉਹਨੂੰ ਮੂੰਹ 'ਚ ਪਕੜਦਾ ਹੈ। ਪਰ ਸ਼ੇਰ ਐਸਾ ਨਹੀਂ ਕਰਦਾ। ਸ਼ੇਰ ਨੂੰ ਪੱਥਰ ਮਾਰੋ, ਉਹ ਪੱਥਰ ਨੂੰ ਇਗਨੋਰ ਕਰ ਦਿੰਦਾ ਹੈ। ਉਹ ਵੇਖਦਾ ਪੱਥਰ ਆ ਕਿੱਥੋਂ ਰਿਹਾ ਹੈ। ਸ਼ੇਰ ਨੂੰ ਕੋਈ ਡਾਂਗ ਮਾਰੋ, ਡਾਂਗ ਨੂੰ ਸੋਟੇ ਨੂੰ ਮੂੰਹ 'ਚ ਨਹੀਂ ਪਾਉਂਦਾ, ਉਹ ਵੇਂਹਦਾ ਮਾਰਨ ਵਾਲਾ ਕੌਣ ਹੈ, ਉਹਨੂੰ ਗੋਲੀ ਮਾਰੋ। ਸੱਚ ਇਹ ਵੀ ਜਿਹੜਾ ਗੋਲੀ ਮਾਰ ਰਿਹਾ ਉਧਰ ਜਾਂਦਾ ਹੈ। ਹਜ਼ੂਰ ਕਹਿੰਦੇ ਨੇ ਭਾਈ ਗੁਰਮੁਖ ਸ਼ੇਰ ਦੀ ਤਰ੍ਹਾਂ ਹੈ, ਉਹ ਮਿਲੀਆਂ ਦਾਤਾਂ ਵੱਲ ਧਿਆਨ ਨਹੀਂ ਦਿੰਦਾ, ਉਹ ਜਿਸ ਦਾਤੇ ਨੇ ਦਾਤ ਦਿੱਤੀ ਧਿਆਨ ਉਹਦੇ ਵੱਲ ਦਿੰਦਾ ਹੈ। ਤੇ ਮਨਮੁਖ ਜਿਹੜਾ ਹੈ ਉਹ ਸਵਾਨ ਦੀ ਤਰ੍ਹਾਂ, ਉਹ ਦਾਤ ਨੂੰ ਪਕੜ ਕੇ ਬੈਠਾ, ਦਾਤੇ ਨੂੰ ਭੁੱਲ ਗਿਆ ਹੈ। ਇੱਥੇ ਮੈਂ ਅਰਜ਼ ਕਰਾਂਗਾ ਜੀ, ਇੱਥੇ ਕੁਝ ਕੁ ਬਾਣੀ ਚੋਂ ਅਸੀਂ ਲੈਂਦੇ ਹਾਂ ਬਚਨ ਕਿ ਮਾਲਕ ਦਾ ਦਰ ਕਦੀ ਕੂਕਰ ਨਹੀਂ ਛੱਡਦਾ। ਆਪ ਜੀ ਦੇਖਿਓ ਪਿੰਡਾਂ ਵਿੱਚ ਸੀ ਜੀ ਪਹਿਲਾਂ ਕਿ ਜਦੋਂ ਰੋਟੀ ਖਾਂਦੇ ਸਨ ਬਜ਼ੁਰਗ, ਕਈ ਵਾਰੀ ਕੁੱਤਾ ਸਾਹਮਣੇ ਆ ਕੇ ਬੈਠ ਜਾਂਦਾ ਸੀ। ਇੱਥੇ ਕੁੱਤੇ ਦਾ ਸੁਆਮੀ ਭਗਤ ਲੈਣਾ ਹੈ, ਮਾਲਕ ਦਾ ਵਫਾਦਾਰ ਲੈਣਾ। ਦੂਜਾ ਪੱਖ ਮੈਂ ਥੋੜ੍ਹਾ ਜਿਹਾ ਬੇਨਤੀ ਕਰ ਦਿੱਤੀ ਕਿ ਤੇ ਕਈ ਵਾਰੀ ਬਜ਼ੁਰਗ ਇਹ ਗੱਲ ਕਹਿੰਦੇ ਸਨ ਵੀ ਜਦੋਂ ਮੈਂ ਰੋਟੀ ਖਾਣ ਲੱਗਣਾ ਇਹ ਮੇਰੇ ਸਾਹਮਣੇ ਆ ਜਾਂਦਾ ਨੂੰ ਪਰਾਂ ਮਾਰੋ। ਸ਼ਬਦ ਕਈ ਸੁਣੇ, ਉਹ ਕੁੱਤੇ ਨੂੰ ਨਿਆਣੇ ਸੋਟੀ ਵੀ ਮਾਰਨ ਨਾ ਜੀ, ਬਾਹਰ ਦਾ ਬੰਦਾ ਬੂਹੇ ਅੱਗੋਂ ਲੰਘੇ ਉਹਨੂੰ ਵੱਢ ਜਾਂਦਾ ਹੈ। ਆਪਣੇ ਮਾਲਕ ਦਾ ਬੱਚਾ ਜੇ ਸੋਟੀ ਵੀ ਮਾਰਦਾ ਹੈ ਨਾ, ਸੱਚੀ ਮੁੱਚੀ ਉਹ ਸੋਟੀ ਖਾ ਕੇ ਘੁੰਮ ਕੇ ਦੁਬਾਰਾ ਫਿਰ ਮਾਲਕ ਦੇ ਸਾਹਮਣੇ ਆ ਕੇ ਬਹਿ ਜਾਂਦਾ। ਦੰਦ ਤਾਂ ਉਹੀ ਨੇ, ਤਾਕਤ ਤਾਂ ਉਸ ਕੋਲ ਉਹੀ ਹੈ, ਪਰ ਉਹ ਇਸ ਤਰ੍ਹਾਂ ਨਹੀਂ ਕਰਦਾ। ਫਿਰ ਦੂਸਰੀ ਗੱਲ, ਕਿ ਗਵਾਂਢੀ ਅਰਬਾਂਪਤੀ ਹੋਵੇ, ਉਹਦਾ ਮਾਲਕ ਭਾਵੇਂ ਦਿਹਾੜੀ ਕਰਦਾ ਹੋਵੇ, ਕੁੱਤੇ ਦੇ ਸਾਹਮਣੇ ਦਿਹਾੜੀ ਵਾਲੇ ਮਾਲਕ ਦੀ ਕੀਮਤ ਹੈ, ਅਰਬਾਂਪਤੀ ਦੀ ਕੋਈ ਕੀਮਤ ਨਹੀਂ। ਮੇਰੇ ਸਤਿਗੁਰਾਂ ਨੇ ਕਿਹਾ, ਇਹੋ ਜਿਹੀ ਬਿਰਤੀ ਬਣਾ ਕਿ ਮਾਲਕ ਭਾਵੇਂ ਝਿੜਕੇ, ਮਾਲਕ ਭਾਵੇਂ ਠੁੱਡਾ ਮਾਰੇ। ਇੱਥੇ ਮਤਲਬ ਇਹ ਵੇ ਕਿ ਜਿਵੇਂ ਕੁੱਤਾ ਪੂਰਨ ਇਕਾਗਰਤਾ ਆਪਣੇ ਮਾਲਕ ਵੱਲ ਰੱਖਦਾ ਹੈ, ਤੂੰ ਦੁਨੀਆ ਦੀ ਪਰਵਾਹ ਨਾ ਕਰੀ, ਤੂੰ ਆਪਣੇ ਅੰਦਰ ਦਾ ਚਿੰਤਨ, ਤੇਰੇ ਸਾਹਮਣੇ ਸਿਰਫ ਤੇਰਾ ਮਾਲਕ ਵਾਹਿਗੁਰੂ ਪਰਮਾਤਮਾ ਹੀ ਹੈ। ਇਸੇ ਕਰਕੇ ਮਹਾਂਪੁਰਖਾਂ ਨੇ ਜੀ, ਭਗਤਾਂ ਨੇ ਆਪਣੇ ਸ਼ਬਦ ਵੀ ਟੁਕਾਇਆ। ਕਬੀਰ ਸਾਹਿਬ ਨੇ ਤੇ ਆਪਣਾ ਨਾਮ ਵੀ ਲੈ ਲਿਆ। ਜੇ ਉਹਨਾਂ ਦਾ ਬਚਨ ਹੈ, ਹਮ ਕੂਕਰ ਤੇਰੇ ਦਰਬਾਰ, ਤੇਰੇ ਘਰ ਦੇ ਕੁੱਤੇ ਖਾਂ, ਭੌਂਕੈ ਆਗੇ ਬਦਨ ਪਸਾਰ। ਤੇਰੇ ਬੂਹੇ ਅੱਗੇ ਸਰੀਰ ਲੇਟਿਆ ਸੀ, ਭੌਂਕ ਰਹੇ ਆ। ਉਹਨਾਂ ਨੇ ਆਪਣਾ ਨਾਮ ਹੀ ਰੱਖ ਲਿਆ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਮ। ਮੇਰਾ ਨਾਮ ਕਹਿੰਦੇ ਮੁਤੀਆ, ਜਿਵੇਂ ਅਸੀਂ ਨਾਂ ਰੱਖਨੇ ਆ ਮੋਤੀ ਹੈ, ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੇ ਖਿੰਚੈ ਤੈ ਜਾਓ। ਤੇਰੇ ਹੁਕਮ ਦੀ ਜੰਜੀਰ ਸੰਗਲੀ ਪਈ ਏ, ਸਾਨੂੰ ਕੋਈ ਦੂਜਾ ਨਹੀਂ ਖਿੱਚ ਸਕਦਾ, ਜਿੱਧਰ ਤੁਸੀਂ ਲੈ ਕੇ ਜਾਓਗੇ ਅਸੀਂ ਉਧਰ ਹੀ ਜਾਵਾਂਗੇ। ਇਸੇ ਨੂੰ ਸਤਿਗੁਰਾਂ ਨੇ, ਮੈਂ ਕਈ ਵਾਰੀ ਉਦਾਹਰਨ ਦੇਣਾ, ਸ਼੍ਰੀਮਾਨ ਭਾਈ ਸਾਹਿਬ ਭਾਈ ਨੰਦ ਲਾਲ ਜੀ, ਪਿਆਰਿਓ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਭਾਈ ਸਾਹਿਬ ਜੀ ਨੂੰ ਸੰਸਾਰ ਤੋਂ ਗਿਆ ਹੋਇਆ 300 ਸਾਲ ਹੋ ਚੁੱਕੇ ਨੇ। ਭਾਈ ਸਾਹਿਬ ਭਾਈ ਨੰਦ ਲਾਲ ਜੀ, ਮੈਂ ਪਿਛਲੇ ਦਿਨ ਵੀ ਇੱਕ ਸਥਾਨ ਤੇ ਕਿਹਾ ਕਿ ਭਾਈ ਨੰਦ ਲਾਲ ਸਾਹਿਬ ਜੀ ਤੋਂ ਬਾਅਦ 300 ਸਾਲਾਂ ਵਿੱਚ ਭਾਈ ਨੰਦ ਲਾਲ ਦੇ ਬਰਾਬਰ ਦਾ ਕੋਈ ਮਹਾਨ ਫਾਰਸੀ ਦਾ ਵਿਦਵਾਨ ਸਿੱਖਾਂ 'ਚ ਨਹੀਂ ਪੈਦਾ ਹੋ ਸਕਿਆ। ਇੰਨੇ ਵੱਡੇ ਉਹ ਵਿਦਵਾਨ ਨੇ, ਕੁਰਾਨ ਦੀ ਉਹਨਾਂ ਨੂੰ ਸਾਰੀ ਜਾਣਕਾਰੀ, ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਦੇ ਆ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਿਛਲੇ ਦਿਨ ਹੀ ਕਿਹਾ, ਭਾਈ ਸਾਹਿਬ ਜੀ ਤੋਂ 33 ਸਾਲ ਉਮਰ ਕਰਕੇ ਭਾਈ ਸਾਹਿਬ ਤੋਂ ਛੋਟੇ ਨੇ। ਭਾਈ ਨੰਦ ਲਾਲ 33 ਸਾਲ ਵੱਡੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ, ਪਰ ਉਹਨਾਂ ਦਾ ਅੰਦਰ ਤੁਸੀਂ ਦੇਖੋ ਨਾ, ਉਹ ਆਪਣੀ ਉਮਰ ਦੇਖਦੇ ਆ, ਸੱਚੀ ਹੈ, ਨਾ ਉਹ ਆਪਣੀ ਵਿਦਵਤਾ ਦੇਖਦੇ ਆ। ਉਹਨਾਂ ਦੀ ਸ਼ਾਇਰੀ, ਉਹਨਾਂ ਦੀਆਂ ਗਜ਼ਲਾਂ, ਉਹਨਾਂ ਦਾ ਜ਼ਿੰਦਗੀਨਾਮਾ, ਉਹਨਾਂ ਦਾ ਗੰਜਨਾਮਾ, ਜਿੰਨੇ ਉਹਨਾਂ ਦੇ ਗ੍ਰੰਥ ਮਿਲਦੇ ਆ ਪੰਜਾਬੀ 'ਚ ਤੇ ਮਿਲ ਜਾਂਦੇ ਨਾ ਜੀ, ਕਿਉਂਕਿ ਜਦੋਂ ਤੁਸੀਂ ਕਿਸੇ ਭਾਸ਼ਾ ਦੇ ਮੌਲਿਕਤਾ ਨੂੰ ਛੱਡ ਕੇ ਉਹਨੂੰ ਦੂਜੀ ਭਾਸ਼ਾ ਵਿੱਚ ਤਬਦੀਲ ਕਰਦੇ ਹੋ ਨਾ, ਸਮੇਂ ਦੇ ਨਾਲ ਉਸ ਭਾਸ਼ਾ ਦੀਆਂ ਮਜਬੂਰੀਆਂ ਹੁੰਦੀਆਂ ਨੇ, ਪਾਠ ਭੇਦ ਬਹੁਤ ਜ਼ਿਆਦਾ ਫਰਕ ਪੈ ਜਾਂਦਾ।
ਹੁਣ ਇੱਥੇ ਭਾਈ ਸਾਹਿਬ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਦੇ, ਜਿਹੜਾ ਅਸੀਂ ਗੰਜਨਾਮਾ ਪੜ੍ਹਦੇ ਹਾਂ, ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਦ ਏ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਕਿਉਂਕਿ ਉਹਨਾਂ ਨੇ ਸ਼ਬਦ ਗੁਰੂ ਗੋਬਿੰਦ ਸਿੰਘ ਨਹੀਂ ਉੱਥੇ ਵਰਤਿਆ, ਉੱਥੇ ਗੁਰੂ ਗੋਬਿੰਦ ਸਿੰਘ ਹੈ। ਅਖੀਰ ਤੇ ਉਹਨਾਂ ਦੇ ਦੋ ਸ਼ੇਰ ਬੜੀ ਵਾਰੀ ਤੁਸੀਂ ਸੁਣੇ ਹੋਣੇ ਨੇ, ਸੁਆਮੀ ਭਗਤ ਉਹਨਾਂ ਦਾ ਇੱਕ ਬਚਨ ਕਹੇ, ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ। ਲਾਲ ਉਹਨਾਂ ਦਾ ਆ ਭਾਈ ਨੰਦ ਲਾਲ ਸਾਹਿਬ ਜੀ ਦਾ ਨਾਮ ਨਾਲ ਹੈ। ਤੇ ਗੁਰਮੁਖੋ ਰਹਿਤਨਾਮਿਆਂ 'ਚ ਭਾਈ ਸਾਹਿਬ ਜੀ ਨੂੰ ਗੁਰੂ ਸਾਹਿਬ ਲਾਲ ਜੀ ਕਹਿ ਕੇ ਬੁਲਾਉਂਦੇ ਆ। ਮਹਾਰਾਜ ਕਹਿੰਦੇ ਲਾਲ ਜੀ ਤੁਸੀਂ ਪ੍ਰਸ਼ਨ ਕੀਤਾ। ਇੱਥੇ ਭਾਈ ਸਾਹਿਬ ਕਹਿੰਦੇ ਲਾਲ ਸਾਗੇ ਗੁਲਾਮ ਗੁਰੂ ਗੋਬਿੰਦ ਸਿੰਘ। ਇਹਦਾ ਮਤਲਬ ਕਿ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਦਾ ਸੱਗ ਹੈ। ਸੱਗ ਦਾ ਫਾਰਸੀ ਵਿੱਚ ਅਰਥ ਆਪ ਜਾਣਦੇ ਹੋ, ਕੁੱਤਾ। ਲਾਲ ਸਾਗੇ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਜਿਵੇਂ ਅੱਜ ਵੀ ਕੋਈ ਕੁੱਤੇ ਰੱਖਦੇ ਨੇ, ਆਪਣੇ ਉੱਥੇ ਪਟੇ ਪਾਉਂਦੇ ਨੇ, ਤੁਹਾਡੇ ਇੱਥੇ ਸਭ ਕੁਝ ਹੈਗਾ, ਮਾਲਕ ਦਾ ਵੀ ਨਾਂ ਪਤਾ ਵੀ ਕਿਹਦਾ ਕੁੱਤਾ ਹੈ। ਕਹਿੰਦੇ ਨੇ ਭਾਈ ਸਾਹਿਬ ਜੀ ਕਿ ਮੈਂ ਸਾਰੀਆਂ ਥਾਵਾਂ ਤੇ ਨੌਕਰੀ ਕੀਤੀ, ਬਾਦਸ਼ਾਹ ਦੇ ਦਰਬਾਰ ਵਿੱਚ ਵੀ ਕੀਤੀ, ਉਹਦੇ ਬੱਚਿਆਂ ਨੂੰ ਵੀ ਪੜ੍ਹਾਇਆ, ਪਰ ਦੁਨੀਆ ਦੇ ਲੋਗੋ ਮੇਰੇ ਮੱਥੇ ਤੇ ਜਿਹੜਾ ਦਾਗ ਹੈ, ਇਹ ਦਾਗ ਦਰਦ ਦੂਜਾ ਨਹੀਂ ਲੈਣਾ, ਦਾਗ ਦੋਸ਼ ਨੂੰ ਚੱਲਿਆ ਲਾਏ। ਪਹਿਲਾਂ ਪਸ਼ੂ ਵੀ ਦਾਗੇ ਜਾਂਦੇ ਸਨ, ਆਪ ਨੂੰ ਪਤਾ ਹੋਣਾ ਪਿੰਡਾਂ ਵਾਲਿਆਂ ਨੂੰ। ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ, ਕਿ ਮੇਰੇ ਮੱਥੇ ਤੇ ਜਿਹੜੀ ਨਿਸ਼ਾਨੀ ਪਈ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਦੀ ਹੈ। ਮੈਂ ਗੁਰੂ ਗੋਬਿੰਦ ਸਿੰਘ ਦੇ ਦਰ ਦਾ ਕੁੱਤਾ ਵਾਂ ਤੇ ਸੱਚ ਇਹ ਮੈਂ ਕੇਵਲ ਆਪਣੇ ਮਾਲਕ ਦਾ ਹੀ ਵਫਾਦਾਰ ਹਾਂ। ਲਾਲ ਸਾਗੇ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਉਹ 'ਚ ਅਗਲਾ ਸ਼ੇਰ ਹੈ, ਕਮੰਤਰੀਨ ਜ਼ੇ ਸੈਗਾਨ। ਚਲੋ ਆਪਾਂ ਪੰਜਾਬੀ 'ਚ ਇਸ ਪੜ੍ਹਿਆ ਹੈ, ਉਂਝ ਵੈਸੇ ਫਾਰਸੀ ਵਿੱਚ ਵੀ ਲਿਖਿਆ ਮਿਲਦਾ, ਡਾਕਟਰ ਗੰਡਾ ਸਿੰਘ ਉਹਨਾਂ ਨੇ ਇਹ ਲਿਖਿਆ ਹੈ ਪੂਰਾ ਫਾਰਸੀ ਵਿੱਚ ਹੈ, ਪਰਸ਼ੀਅਨ 'ਚ। ਕਮੰਤਰੀਨ, ਕਮਤਰੀਨ, ਕਮਤਰੀਨ ਦਾ ਅਰਥ ਉਹਦੇ ਤੋਂ ਕਮ, ਉਹਦੇ ਤੋਂ ਛੋਟਾ। ਕਹਿੰਦੇ ਮੈਂ ਕਹਿ ਬੈਠਾ ਕਿ ਗੁਰੂ ਗੋਬਿੰਦ ਸਿੰਘ ਜੀ ਮੈਂ ਆਪ ਜੀ ਦੇ ਦਰ ਦਾ ਕੁੱਤਾ ਵਾਂ ਨਹੀਂ, ਮੈਂ ਤੇਰੇ ਕੁੱਤਿਆਂ ਤੋਂ ਵੀ ਨੀਵਾਂ। ਕਮਤਰੀਨ ਜ਼ੇ ਸੈਗਾਨ, ਸਗ ਦਾ ਬਹੁਵਚਨ ਹੈ ਸੈਗਾਨ, ਕਮਤਰੀਨ ਜ਼ੇ ਸੈਗਾਨ ਗੁਰੂ ਗੋਬਿੰਦ ਸਿੰਘ। ਹੇ ਸਤਿਗੁਰੂ ਮੈਂ ਆਪ ਜੀ ਦੇ ਦਰ ਦੇ ਕੁੱਤਿਆਂ ਤੋਂ ਵੀ ਨੀਵਾਂ ਹਾਂ। ਰੇਜ਼ਾ ਚੀਨੇ ਖਾਨ ਗੁਰੂ ਗੋਬਿੰਦ ਸਿੰਘ। ਜਿੱਥੇ ਸਤਿਗੁਰੂ ਜੀ ਪ੍ਰਸ਼ਾਦਾ ਛਕਦੇ ਨੇ ਨਾ, ਮੈਂ ਤਾਂ ਉੱਥੇ ਡਿੱਗੇ ਹੋਏ ਨਿੱਕੇ ਨਿੱਕੇ ਰੋਟੀ ਦੇ ਭੋਰੇ ਚੁਗਣ ਵਾਲਾ, ਟੁਕੜੇ ਚੁਗਣ ਵਾਲਾ। ਮੇਰੇ ਕਹਿਣ ਤੋਂ ਮੁਰਾਦ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਇਹ ਸਮੱਤ ਦਿੰਦੇ ਨੇ ਕਿ ਮਾਲਕ ਦਾ ਵਫਾਦਾਰ ਬਣ। ਇੱਕ ਮਨ ਇੱਕ ਚਿੱਤ ਜ਼ਰੂਰ ਚੇਤੇ ਰੱਖਣਾ। ਕਈ ਵਾਰੀ ਬੰਦਾ ਸਰੀਰਕ ਤੌਰ ਤੇ ਬੂਹੇ ਅੱਗੇ ਬੈਠਾ ਰਹਿੰਦਾ ਹੈ, ਪਰ ਮਨ ਦੇ ਤੌਰ ਤੇ ਉਡਾਰੀਆਂ ਕਿਤੇ ਹੋਰ ਮਾਰਦਾ ਹੈ। ਇੱਥੇ ਮੈਂ ਅੱਜ ਮੇਰੇ ਮਨ ਸੀ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਕੇਵਲ ਸਰੀਰਕ ਤੌਰ ਤੇ ਨਹੀਂ, ਇੱਥੇ ਇਹ ਵੀ ਤਨ ਸ਼ਬਦ ਵੀ ਨਹੀਂ ਵਰਤਿਆ, ਸਿਰਫ ਸਿੱਧਾ ਵਰਤਿਆ ਸੁਆਮੀ ਕੋ ਗੁਰੂ ਜਿਉ ਸਦਾ ਸੁਆਨ ਤਜਤ ਨਿਤ। ਅੱਗੇ ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਇੱਕ ਮਨ ਇੱਕ ਚਿੱਤ ਹੋ ਕੇ, ਕੇਵਲ ਸਰੀਰਕ ਤੌਰ ਤੇ ਨਹੀਂ, ਕੁੱਤਾ ਆਪਣੇ ਮਾਲਕ ਤੋਂ ਬਿਨਾਂ ਕਿਸੇ ਹੋਰ ਵੱਲ ਝਾਤੀ ਨਹੀਂ ਮਾਰਦਾ। ਮਨ।